ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਜੈਕਟ ਦਾ ਡਿਜ਼ਾਈਨ ਵਿਖਾਉਂਦੇ। ਦੇਖੋ, ਇਹ ਜੈਕਟ ਬੁਣੀ ਹੋਈ ਹੈ। ਇਹ ਦੋ ਜੇਬਾਂ ਲਾਈਆਂ ਹੋਈਆਂ, ਜਿਹੜੇ ਆਪਾਂ ਬਟਨ ਬਣਾਏ ਆ, ਇਹ ਵੀ ਆਪਾਂ ਇਹ ਨਾਲ ਦੀ ਪੱਛਮ ਦੇ ਹੀ ਬਣਾ ਕੇ ਉਹਨਾਂ ਦੇ ਹੀ ਬਣਾਏ ਆ ਬਟਨ। ਜੇ ਤੁਸੀਂ ਸਿੱਖਣੇ ਹੋਣ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖੋ, ਇਹ ਜਾਕਟ ਹੈ ਜਿਹੜੀ, ਇਹ ਬੁਣਤੀ ਬਹੁਤ ਸੋਹਣੀ ਹੈ ਦੇਖੋ। ਤੇ ਬੁਣਤੀ ਬਾਰਡਰ ਤੋਂ ਹੀ ਸ਼ੁਰੂ ਹੁੰਦੀ ਹੈ। ਦੇਖੋ, ਬਾਰਡਰ ਤੋਂ ਸ਼ੁਰੂ ਹੋ ਕੇ ਹੀ ਆਈ ਹੈ ਬੁਣਤੀ। ਦੇਖੋ, ਤੇ ਹੁਣ ਤੁਹਾਨੂੰ ਪਿਛਲੇ ਸਾਈਡ ਦਿਖਾਉਣੇ, ਪਿਛਲੇ ਸਾਈਡ ਵੀ ਅਸੀਂ ਇਹ ਬੁਣਤੀ ਪਾਈ ਹੋਈ ਹੈ। ਦੇਖੋ, ਇਸੇ ਤਰ੍ਹਾਂ ਹੀ ਇਹ ਪਾਈ ਹੋਈ ਜਾਕਟ ਹੈ, ਵਿੱਚੋਂ ਹੀ ਇਹਦੇ ਅਸੀਂ ਮੋਢੇ ਕੱਢੇ ਦੇਖੋ। ਤੇ ਇਸ ਬੁਣਤੀ ਦੀ ਵੀਡੀਓ ਪਾਈ ਹੋਈ ਹੈ ਸਾਡੀ ਚੈਨਲ ਦੇ ਉੱਤੇ, ਜੇ ਤੁਸੀਂ ਵੇਖਣੀ ਉੱਥੋਂ ਜਾ ਕੇ ਵੇਖ ਸਕਦੇ ਹੋ। ਦੇਖੋ, ਤੇ ਦੋ ਅਸੀਂ ਜੇਬਾਂ ਲਾਈਆਂ ਹੋਈਆਂ ਤੇ ਇਹ ਬਟਨ ਜੇ ਤੁਸੀਂ ਸਿੱਖਣੇ ਆ, ਸਿੱਖ ਸਕਦੇ ਹੋ। ਦੇਖੋ, ਇਹ ਅਸੀਂ ਘਰੇ ਬਣਾ ਕੇ ਹੀ ਲਾਏ ਆ। ਜੇ ਤੁਸੀਂ ਜੈਕਟ, ਸਵੈਟਰ, ਸਕੀਵੀ ਬਲਾਊਜ਼ ਬਣਾਉਣਾ ਹੋਵੇ ਤਾਂ ਸਾਥੋਂ ਬਣਵਾ ਸਕਦੇ ਹੋ, ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖੋ। ਅੱਗੇ ਤੁਹਾਨੂੰ ਅਸੀਂ ਸੂਟ ਦਿਖਾਵਾਂਗੇ, ਸੂਟ ਦਾ ਡਿਜ਼ਾਈਨ। ਦੇਖੋ, ਇਹ ਤਿੰਨ ਪਲਾਈ ਦੀ ਪੱਛਮ ਨਾਲ ਸਖਾਬ ਬੁਣਿਆ ਹੋਇਆ। ਜੇ ਕਿਸੇ ਨੇ ਇਹ ਲੈਣਾ ਹੋਵੇ ਤਾਂ ਲੈ ਸਕਦੇ ਹੋ। ਇਹਦਾ ਰੇਟ ਹੋਊਗਾ ਡੇਢ ਸੌ ਰੁਪਇਆ। ਤੇ ਜੇ ਤੁਸੀਂ ਸੂਟ ਪੇਂਟ ਕਰਵਾਉਣਾ ਹੋਵੇ ਜਾਂ ਸਕੀਵੀ ਬਣਵਾਉਣੀ ਹੋਵੇ, ਬਲਾਊਜ਼ ਬਣਵਾਉਣਾ ਹੋਵੇ, ਜੂੜੇ ਵਾਲੀ ਟੋਪੀ, ਸਕਾਰਫ ਬਣਵਾਉਣੇ ਹੋਣ, ਜੈਕਟ, ਸਵੈਟਰ ਬਣਾਉਣੀ ਹੋਵੇ, ਸਾਨੂੰ ਆਰਡਰ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ ਸਾਨੂੰ। ਤੇ ਇਹ ਡੇਢ ਸੌ ਰੁਪਇਆ ਸਕਾਰਫ ਦਾ, ਤਿੰਨ ਪਲਾਈ ਉਹਨਾਂ ਨਾਲ। ਤੇ ਹੁਣ ਤੁਹਾਨੂੰ ਅੱਗੇ ਅਸੀਂ ਦੁਪੱਟਾ ਦਿਖਾਉਣੇ, ਜਿਹੜਾ ਦੁਪੱਟਾ ਪੇਂਟ ਕੀਤਾ, ਤੁਸੀਂ ਦੁਪੱਟਾ ਵੀ ਪੇਂਟ ਕਰਾ ਸਕਦੇ ਹੋ ਸਾਥੋਂ। ਹੁਣ ਅਸੀਂ ਜਿਹੜਾ ਦੁਪੱਟਾ ਪੇਂਟ ਕਰੀ ਜਾਂਦੇ ਹਾਂ, ਉਹ ਤੁਹਾਨੂੰ ਦਿਖਾਉਣੇ ਆ। ਇਹ ਬੈਲ ਦਾ ਦੁਪੱਟਾ ਦੇਖੋ, ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋਊਗਾ। ਹਜੇ ਇਹਦਾ ਡਿਜ਼ਾਈਨ ਬਣਨਾ, ਤੁਹਾਨੂੰ ਦਿਖਾਉਣਾ ਹੀ ਆ। ਜਿਹੇ ਜਿਹਾ ਵੀ ਤੁਸੀਂ ਸਾਥੋਂ ਡਿਜ਼ਾਈਨ ਬਣਵਾਉਣਾ ਹੋਵੇ, ਬਣਵਾ ਸਕਦੇ ਹੋ। ਦੇਖੋ, ਹਜੇ ਇਹਦਾ ਡਿਜ਼ਾਈਨ ਬਣਨਾ ਹੈ, ਥੋੜ੍ਹਾ ਜਿਹਾ ਰਹਿੰਦਾ ਇਹ ਡਿਜ਼ਾਈਨ ਬਣਨ ਵਾਲਾ। ਤੇ ਵਧੀਆ ਸੌਫਟ ਸੌਫਟ ਹੈ ਦੇਖੋ।
ਅਤੇ ਤੁਸੀਂ ਸਾਥੋਂ ਬਣਵਾ ਸਕਦੇ ਹੋ ਸੂਟ, ਕਿਸੇ ਵੀ ਕੱਪੜੇ ਦਾ ਸੂਟ, ਕਰੇਬ 'ਚ, ਸਿਲਕ ਜਾਂ ਕੋਟਨ 'ਚ ਸੂਟ ਤਿਆਰ ਕਰਵਾਉਣਾ ਹੋਵੇ ਕਰਵਾ ਸਕਦੇ ਹੋ। ਜੇ ਆਪ ਕੱਪੜਾ ਭੇਜ ਕੇ ਸਾਥੋਂ ਤਿਆਰ ਕਰਵਾਉਣਾ ਤਾਂ ਵੀ, ਅਤੇ ਕਿਹੋ ਜਿਹੇ ਵੀ ਕਲਰ 'ਚ, ਕਿਹੋ ਜਿਹਾ ਵੀ ਡਿਜ਼ਾਈਨ ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ। ਦੇਖੋ, ਅਸੀਂ ਮਲਟੀ ਕਲਰ ਦੇ ਫਲਾ ਫਲਾਵਰ ਪਾਏ ਇਹਦੇ ਵਿੱਚ, ਇਹ ਵੈਲ ਦਾ ਦੁਪੱਟਾ ਹੈ। ਅਤੇ ਸਾਨੂੰ ਜਲਦੀ ਤੋਂ ਜਲਦੀ ਔਡਰ ਕਰੋ। ਸਕੀਵੀ ਬਣਾਉਣੀ ਹੈ, ਜੈਕਟ, ਸਵੈਟਰ, ਕੋਟੀ ਕੁਛ ਵੀ ਬਣਵਾਉਣਾ ਤੁਸੀਂ ਸਾਨੂੰ ਔਡਰ ਕਰ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।